ਰੁੱਖ ਦੇ ਹੇਠਾਂ ਬੈਠ ਜਾਂਦੇ। ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਪਿੰਡ ਵਿੱਚ ਜਾ ਪਹੁੰਚਦੇ ਨੇ ਤੇ ਆਰਾਮ ਕਰਨ ਲਈ ਇੱਕ ਰੁੱਖ ਦੇ ਹੇਠਾਂ ਬੈਠ ਜਾਂਦੇ ਨੇ। ਉੱਥੋਂ ਦੇ ਜਿਹੜੇ ਲੋਕ ਸਨ, ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਸੰਤ ਸਮਝਿਆ ਤੇ ਹੌਲੀ ਹੌਲੀ ਕਰਦਿਆਂ ਸਾਰਾ ਨਗਰ ਗੁਰੂ ਜੀ ਦੇ ਦਰਸ਼ਨਾਂ ਲਈ ਆਉਣ ਲੱਗਾ। ਉਹਨਾਂ ਲੋਕਾਂ ਉੱਪਰ ਗੁਰੂ ਜੀ ਦੇ ਬਚਨਾਂ ਦਾ ਇੰਨਾ ਪ੍ਰਭਾਵ ਹੋਇਆ ਕਿ ਉਹ ਤਨੋਂ ਮਨੋਂ ਗੁਰੂ ਸਾਹਿਬ ਜੀ ਦੀ ਸੇਵਾ ਵਿੱਚ ਰੁੱਝ ਗਏ। ਪਰ ਕੁਝ ਕੁ ਦਿਨਾਂ ਬਾਅਦ ਗੁਰੂ ਨਾਨਕ ਸਾਹਿਬ ਜੀ ਕੀ ਵੇਖਦੇ ਹਨ ਕਿ ਨਗਰ ਦੇ ਸਾਰੇ ਵਾਸੀਆਂ ਨੇ ਕਿਤੇ ਜਾਣ ਦੀ ਤਿਆਰੀ ਕਰ ਲਈ। ਸਾਰੇ ਨਗਰ ਵਾਸੀਆਂ ਨੇ ਆਪੋ ਆਪਣੇ ਘਰਾਂ ਦਾ ਸਮਾਨ ਬੰਨ੍ਹ ਕੇ ਗੱਡਿਆਂ ਵਿੱਚ ਰੱਖ ਲਿਆ। ਤਾਂ ਇਹ ਦੇਖ ਕੇ ਗੁਰੂ ਸਾਹਿਬ ਜੀ ਨੇ ਨਗਰ ਦੇ ਲੋਕਾਂ ਨੂੰ ਸਵਾਲ ਕੀਤਾ ਕਿ ਤੁਸੀਂ ਅਚਾਨਕ ਆਪੋ ਆਪਣਾ ਸਮਾਨ ਗੱਡਿਆਂ ਤੇ ਲੱਦ ਕੇ ਕਿੱਧਰ ਨੂੰ ਚੱਲ ਪਏ ਹੋ? ਤੁਹਾਡੇ ਉੱਪਰ ਇਹੋ ਜਿਹੀ ਕਿਹੜੀ ਆਫਤ ਆਉਣ ਵਾਲੀ ਹੈ ਜਿਹੜਾ ਤੁਸੀਂ ਆਪਣੇ ਘਰ ਹੀ ਛੱਡ ਚੱਲੇ ਹੋ? ਤਾਂ ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਸਾਰੇ ਪਿੰਡ ਦੇ ਲੋਕਾਂ ਨੇ ਹੱਥ ਜੋੜੇ ਤੇ ਆਪਣੀ ਦੁੱਖ ਭਰੀ ਦਾਸਤਾਂ ਗੁਰੂ ਜੀ ਨੂੰ ਸੁਣਾਈ। ਪਿੰਡ ਦੇ ਲੋਕ ਕਹਿਣ ਲੱਗੇ ਕਿ 6 ਮਹੀਨਿਆਂ ਬਾਅਦ ਸਾਡੇ ਸਾਰੇ ਘਰਾਂ ਨੂੰ ਆਪਣੇ ਆਪ ਅੱਗ ਲੱਗ ਜਾਂਦੀ ਹੈ ਤੇ ਇਸੇ ਮੁਸੀਬਤ ਤੋਂ ਡਰਦੇ ਮਾਰੇ ਅਸੀਂ ਕਿਤੇ ਹੋਰ ਥਾਂ ਚਲੇ ਜਾਂਦੇ ਹਾਂ ਤੇ ਕੁਝ ਦਿਨਾਂ ਬਾਅਦ ਮੁੜ ਕੇ ਆਪੋ ਆਪਣੇ ਘਰੀਂ ਵਾਪਸ ਆ ਜਾਂਦੇ ਹਾਂ। 6 ਮਹੀਨਿਆਂ ਬਾਅਦ ਸਾਡੇ ਘਰਾਂ ਨੂੰ ਕੋਈ ਅੱਗ ਲਗਾ ਦਿੰਦਾ ਹੈ ਤੇ ਆਪਣੀ ਜਾਨ ਬਚਾਉਣ ਦੇ ਮਾਰੇ ਅਸੀਂ ਕੁਝ ਦਿਨਾਂ ਵਾਸਤੇ ਕਿਸੇ ਦੂਸਰੇ ਪਿੰਡ ਜਾ ਵਸਦੇ ਹਾਂ। ਜੇਕਰ ਤੁਸੀਂ ਵੀ ਸਾਡੇ ਨਾਲ ਚੱਲੋ ਤਾਂ ਚੰਗਾ ਹੈ, ਅਸੀਂ ਹਰ ਪ੍ਰਕਾਰ ਨਾਲ ਤੁਹਾਡੀ ਸੇਵਾ ਕਰਾਂਗੇ। ਪਿੰਡ ਦੇ ਲੋਕਾਂ ਦੇ ਇਹ ਭਾਵੁਕ ਬੋਲ ਸੁਣ ਕੇ ਗੁਰੂ ਸਾਹਿਬ ਜੀ ਫਰਮਾਏ ਕਿ ਅੱਜ ਤੋਂ ਬਾਅਦ ਕਦੀ ਤੁਹਾਡੇ ਘਰਾਂ ਨੂੰ ਅੱਗ ਨਹੀਂ ਲੱਗੇਗੀ। ਬਸ ਤੁਸੀਂ ਆਪਣੇ ਹਿਰਦੇ ਵਿੱਚੋਂ ਡਰ ਨੂੰ ਕੱਢ ਦਿਓ ਤੇ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਆਪੋ ਆਪਣੇ ਘਰਾਂ ਵਿੱਚ ਆਰਾਮ ਨਾਲ ਵਸੋ ਤੇ ਪ੍ਰਮਾਤਮਾ ਦਾ ਸਿਮਰਨ ਕਰੋ। ਉਹ ਅਕਾਲ ਪੁਰਖ ਵਾਹਿਗੁਰੂ ਆਪ ਤੁਹਾਡੀ ਰੱਖਿਆ ਕਰਨਗੇ। ਗੁਰੂ ਜੀ ਦੇ ਇਹਨਾਂ ਬਚਨਾਂ ਨੂੰ ਸੁਣ ਕੇ ਪਿੰਡ ਦੇ ਲੋਕਾਂ ਦੇ ਦਿਲਾਂ ਵਿੱਚ ਥੋੜ੍ਹੀ ਹਿੰਮਤ ਜਿਹੀ ਆਈ ਤੇ ਉਹਨਾਂ ਨੇ ਆਪੋ ਆਪਣੇ ਘਰੇ ਰਹਿਣ ਦਾ ਫੈਸਲਾ ਕੀਤਾ। ਘਰਾਂ ਵਿੱਚ ਜਿੰਨੀਆਂ ਵੀ ਅੱਗ ਲੱਗਣ ਵਾਲੀਆਂ ਚੀਜ਼ਾਂ ਸਨ, ਉਹ ਸਭ ਚੀਜ਼ਾਂ ਪਿੰਡ ਵਾਲਿਆਂ ਨੇ ਗੁਰੂ ਜੀ ਪਾਸ ਲੈ ਆਂਦੀਆਂ ਤੇ ਸਾਰਾ ਪਿੰਡ ਗੁਰੂ ਜੀ ਪਾਸ ਬੈਠ ਕੇ ਗੁਰੂ ਜੀ ਦੇ ਰਸ ਭਰੇ ਕੀਰਤਨ ਦਾ ਆਨੰਦ ਲੈਣ ਲੱਗਾ। ਤਾਂ ਇੰਨੇ ਨੂੰ ਹੀ ਇੱਕ ਭਿਆਨਕ ਰੂਪ ਵਾਲਾ ਰਾਖਸ਼ਸ ਲੋਕਾਂ ਨੂੰ ਉਧਰ ਆਉਂਦਾ ਦਿਖਾਈ ਦਿੱਤਾ। ਰਾਖਸ਼ਸ ਦਾ ਰੂਪ ਇੰਨਾ ਭਿਆਨਕ ਸੀ ਕਿ ਉਸ ਦੇ ਪੈਰ ਪਤਾਲ ਵਿੱਚ ਤੇ ਸਿਰ ਆਕਾਸ਼ ਵਿੱਚ ਸੀ ਤੇ ਉਸ ਦੀ ਭਿਆਨਕ ਸ਼ਕਲ ਦੇ ਉੱਪਰ ਲਾਲ ਰੰਗ ਦੀ ਦਾੜ੍ਹੀ ਸੀ ਤੇ ਲਾਲ ਹੀ ਰੰਗ ਦੀਆਂ ਅੱਖਾਂ ਸਨ।
ਜਦੋਂ ਉਸ ਦਾਨਵ ਨੇ ਪਿੰਡ ਦੇ ਲੋਕਾਂ ਨੂੰ ਨਾਮ ਸਿਮਰਨ ਕਰਦੇ ਵੇਖਿਆ ਤਾਂ ਉਹ ਬਹੁਤ ਕ੍ਰੋਧਿਤ ਹੋ ਗਿਆ ਤੇ ਆਪਣੀਆਂ ਅੱਖਾਂ 'ਚੋਂ ਅੱਗ ਵਰਾਉਣ ਲੱਗਾ ਤੇ ਨਾਲ ਹੀ ਆਖਣ ਲੱਗਾ ਕਿ ਇਸ ਥਾਂ ਤੇ ਇਹਨਾਂ ਲੋਕਾਂ ਨੇ ਮੇਰਾ ਡਰ ਭੁਲਾ ਦਿੱਤਾ ਹੈ, ਹੁਣ ਮੈਂ ਇਹਨਾਂ ਨੂੰ ਕਦੀ ਨਹੀਂ ਛੱਡਾਂਗਾ। ਭਿਆਨਕ ਰੂਪ ਵਾਲੇ ਦਾਨਵ ਦੇ ਲੰਮੇ ਲੰਮੇ ਦੰਦ ਤੇ ਚਮੜੇ ਵਰਗੇ ਵੱਡੇ ਵੱਡੇ ਬੁੱਲ੍ਹ ਸਨ, ਜਿਨ੍ਹਾਂ ਨੂੰ ਦੇਖ ਕੇ ਕੋਈ ਵੀ ਡਰ ਸਕਦਾ ਸੀ। ਪਿੰਡ ਦੇ ਲੋਕ ਦਾਨਵ ਦਾ ਇਹ ਡਰਾਵਣਾ ਰੂਪ ਦੇਖ ਕੇ ਅੰਦਰੋਂ ਹੀ ਅੰਦਰ ਸਹਿਮ ਗਏ ਤੇ ਡਰ ਦੇ ਮਾਰੇ ਉਹਨਾਂ ਦੇ ਸੰਘ ਸੁੱਕਣ ਲੱਗੇ ਤੇ ਹੱਥ ਪੈਰ ਕੰਬਣੇ ਸ਼ੁਰੂ ਹੋ ਗਏ। ਸਰੀਰਾਂ ਵਿੱਚ ਇੰਨੀ ਵੀ ਹਿੰਮਤ ਨਹੀਂ ਬਚੀ ਸੀ ਕਿ ਉਹ ਉੱਥੋਂ ਭੱਜ ਸਕਣ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਪਿੰਡ ਵਾਲਿਆਂ ਨੂੰ ਡਰ ਦੇ ਨਾਲ ਕੰਬਦੇ ਵੇਖਿਆ ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਉਸ ਦਾਨਵ ਵੱਲ ਆਪਣੀ ਦ੍ਰਿਸ਼ਟੀ ਕੀਤੀ ਤੇ ਗੁਰੂ ਸਾਹਿਬ ਜੀ ਦੀ ਦ੍ਰਿਸ਼ਟੀ ਪੈਂਦਿਆਂ ਹੀ ਉਹ ਵੱਡੇ ਆਕਾਰ ਵਾਲਾ ਦਾਨਵ ਵਿਆਕੁਲ ਹੋ ਗਿਆ ਤੇ ਚੱਕਰ ਖਾ ਕੇ ਧਰਤੀ ਤੇ ਡਿੱਗ ਪਿਆ। ਅਸਲ ਵਿੱਚ ਉਸ ਦਾਨਵ ਦਾ ਇਹ ਰੂਪ ਉਸ ਦੇ ਲਈ ਇੱਕ ਸਜ਼ਾ ਸੀ। ਭਾਵੇਂ ਉਹ ਲੋਕਾਂ ਨੂੰ ਡਰਾ ਕੇ ਉਹਨਾਂ ਦਾ ਨੁਕਸਾਨ ਕਰਦਾ ਸੀ, ਪਰ ਉਹ ਫਿਰ ਵੀ ਅੰਦਰੋਂ ਸੁਖੀ ਨਹੀਂ ਹੁੰਦਾ ਸੀ। ਉਸ ਦੇ ਹਿਰਦੇ ਵਿੱਚ ਇੱਕ ਅੱਗ ਜਿਹੀ ਮੱਚੀ ਰਹਿੰਦੀ ਸੀ, ਜਿਸ ਨਾਲ ਉਸ ਨੂੰ ਕਦੀ ਵੀ ਚੈਨ ਨਹੀਂ ਮਿਲਦਾ ਸੀ। ਤੇ ਗੁਰੂ ਜੀ ਦੀ ਦ੍ਰਿਸ਼ਟੀ ਪੈਂਦਿਆਂ ਹੀ ਉਸ ਨੂੰ ਇਹ ਤਾਂ ਪਤਾ ਲੱਗ ਚੁੱਕਿਆ ਸੀ ਕਿ ਇਹ ਕੋਈ ਆਮ ਸਾਧੂ ਨਹੀਂ, ਬਲਕਿ ਸਾਧੂ ਦੇ ਭੇਸ ਵਿੱਚ ਆਏ ਪਰਮੇਸ਼ਵਰ ਹੀ ਹਨ। ਦਾਨਵ ਨੇ ਧਰਤੀ ਤੇ ਡਿੱਗਦਿਆਂ ਸਾਰ ਹੀ ਗੁਰੂ ਜੀ ਦੇ ਚਰਨਾਂ ਵਿੱਚ ਆਪਣਾ ਸਿਰ ਝੁਕਾ ਦਿੱਤਾ ਤੇ ਆਖਣ ਲੱਗਾ ਕਿ ਹੇ ਜਗਤ ਗੁਰੂ, ਮੇਰੇ ਤੇ ਵੀ ਕਿਰਪਾ ਕਰੋ ਤਾਂ ਕਿ ਮੈਂ ਵੀ ਇਸ ਨਰਕ ਤੋਂ ਮੁਕਤ ਹੋ ਜਾਵਾਂ। ਦਇਆਵਾਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਸ ਦਾਨਵ ਤੇ ਕਿਰਪਾ ਕੀਤੀ ਤੇ ਪਿੰਡ ਵਾਲਿਆਂ ਨੂੰ ਉਪਦੇਸ਼ ਦਿੱਤਾ ਕਿ ਇਸ ਪਿੰਡ ਵਿੱਚ ਇੱਕ ਧਰਮਸ਼ਾਲਾ ਬਣਾਈ ਜਾਵੇ ਤੇ ਸਾਰੇ ਜਾਣੇ ਆਪਣੀ ਕਮਾਈ ਦਾ 10ਵਾਂ ਹਿੱਸਾ ਕੱਢ ਕੇ ਲੋੜਵੰਦਾਂ ਦੀ ਸੇਵਾ ਕਰਿਆ ਕਰੋ। ਪਿੰਡ ਦੇ ਬਹੁਤ ਸਾਰੇ ਲੋਕਾਂ ਉੱਪਰ ਗੁਰੂ ਜੀ ਦੇ ਬਚਨਾਂ ਦਾ ਅਸਰ ਹੋਇਆ ਤੇ ਉਹਨਾਂ ਨੇ ਗੁਰੂ ਨਾਮ ਬਾਣੀ ਨਾਲ ਜੁੜ ਕੇ ਭੈੜੀ ਮੱਤ ਦਾ ਤਿਆਗ ਕਰ ਦਿੱਤਾ ਤੇ ਗੁਰੂ ਜੀ ਦੇ ਬਚਨਾਂ ਅਨੁਸਾਰ ਪਿੰਡ ਵਿੱਚ ਇੱਕ ਧਰਮਸ਼ਾਲਾ ਦਾ ਨਿਰਮਾਣ ਕਰਕੇ ਲੋੜਵੰਦਾਂ ਦੀ ਸਹਾਇਤਾ ਕਰਨੀ ਸ਼ੁਰੂ ਕਰ ਦਿੱਤੀ। ਸੋ ਸੰਗਤ ਜੀ, ਜੇਕਰ ਤੁਸੀਂ ਵੀ ਨਾਮ ਬਾਣੀ ਨਾਲ ਜੁੜ ਜਾਂਦੇ ਹੋ ਤਾਂ ਕੋਈ ਵੀ ਬੁਰੀ ਸ਼ਕਤੀ ਤੁਹਾਡਾ ਕੁਝ ਨਹੀਂ ਵਿਗਾੜ ਸਕਦੀ। ਇਸ ਕਰਕੇ ਨਾਮ ਜਪੋ ਤੇ ਵੰਡ ਛਕੋ। ਸਤਿਨਾਮ ਸ਼੍ਰੀ ਵਾਹਿਗੁਰੂ।